ਤਾਨੂੰ ਬੜਾ ਦੁਖੀ ਆ ਸੋਸ਼ਲ ਮੀਡੀਆ ਤੇ ਜੋ ਚੱਲ ਰਹੀ ਆ ਅਸਲ ਵਿੱਚ ਉਹ ਸਿੱਖ ਨਹੀਂ ਆ ਉਸ ਨੇ ਕੁਝ ਚੰਦ ਰੁਪਈਆ ਦੀ ਲਾਲਚ ਵਿੱਚ ਪਹਿਲਾਂ ਵੀ ਧਰਮ ਪਰਿਵਰਤਨ ਕਰ ਚੁੱਕਿਆ ਆ ਧਰਮ ਪਰਿਵਰਤਨ ਕਰ ਚੁੱਕਿਆ ਆ ਉਹ ਧਰਮ ਪਰਿਵਰਤਨ ਕਰ ਚੁੱਕਿਆ ਆ ਔਰ ਦੁਬਾਰਾ ਜਦੋਂ ਇਹ ਕੋਈ ਉਹ ਨੂੰ ਨੌਕਰੀ ਨਹੀਂ ਮਿਲਦੀ ਸੀਗੀ ਕਿ ਸਿੱਖ ਸੰਸਥਾ ਵਿੱਚ ਨੌਕਰੀ ਲੈਣ ਵਾਸਤੇ ਉਹਨੇ ਆਪਣਾ ਦਾੜਾ ਰੱਖਿਆ ਤੇ ਡੋਰੀ ਵਾਲੀ ਛੋਟੀ ਕਿਰਪਾਨ ਪਾ ਲਈ ਜਿਹੜੀ ਕਿ ਸਿੱਖੀ ਵਿੱਚ ਪ੍ਰਮਾਣਿਤ ਨਹੀਂ ਹੈਗੀ ਤੇ ਮਿੰਟ ਗੁਮਰੀ ਗੁਰਨਾਨਕ ਪਬਲਿਕ ਸਕੂਲ ਐ ਐਮਜੀਐਨ ਦੇ ਵਿੱਚ ਉਹ ਬੱਸ ਚਲਾਉਂਦਾ ਆ ਤੇ ਅਸੀਂ ਕਹਿੰਦੇ ਆ ਉਹ ਸਿੱਖ ਨਹੀਂ ਆ ਅਸੀਂ ਕਹਿ ਸਕਦੇ ਸਿੱਖੀ ਦੇ ਭੇਜ ਦੇ ਵਿੱਚ ਇੱਕ ਦਮ ਸਿੱਖੀ ਦੇ ਭੇਜ ਵਿੱਚ ਜੀ ਉਹਨੇ ਪਹਿਲਾਂ ਹੀ ਭੇਜ ਧਾਰਨ ਕੀਤਾ ਹੋਇਆ ਸੀਗਾ ਦਰਿੰਦਾ ਬਣ ਕੇ ਸਮਾਜ ਵਿੱਚ ਘੁੰਮ ਰਿਹਾ ਸੀਗਾ ਬੱਚੀਆਂ ਨੂੰ 40 50 ਬੱਚੀਆਂ ਨੂੰ ਰੋਜ਼ ਘਰ ਛੱਡਦਾ ਸੀ ਘਰੋਂ ਸਕੂਲ ਛੱਡਦਾ ਸੀ ਕੀ ਉਹਦੀ ਮਾਨਸਿਕਤਾ ਹੋਏਗੀ ਜਿਹੜੋ ਨੇ ਕੰਮ ਕੀਤਾ ਤੁਹਾਡੇ ਕਹਿਣ ਤੋਂ ਭਾਵ ਹੈ ਤੁਸੀਂ ਕਹਿ ਰਹੇ ਹੋ ਵੀ ਉਹਨੇ ਅੰਮ੍ਰਿਤ ਬਾਣ ਨਹੀਂ ਕੀਤਾ ਹੋਇਆ ਸੀ ਨਹੀਂ ਅੰਮ੍ਰਿਤ ਬਾਣ ਨਹੀਂ ਕੀਤਾ ਸੀ ਉਹਨੇ ਉਹ ਸਿਰਫ ਦਿਖਾਵਾ ਬਣਾਇਆ ਉਹ ਸਿਰਫ ਦਿਖਾਵਾ ਬਣਾਇਆ ਹੋਇਆ ਸੀ ਕੀ ਪਤਾ ਕਿਸ ਤਰੀਕੇ ਨਾਲ ਉਹਨੂੰ ਸਿੱਖ ਬਣਾ ਕੇ ਕੰਮ ਕਰਵਾਇਆ ਗਿਆ ਸਿੱਖੀ ਨੂੰ ਬਦਨਾਮ ਕਰਨ ਵਾਸਤੇ ਤੁਸੀਂ ਦੇਖਿਆ ਹੋਣਾ 2018 ਦੇ ਵਿੱਚ ਕਠੂਆ ਦੇ ਵਿੱਚ 6 ਬ੍ਰਾਹਮਣਾਂ ਨੇ ਮੰਦਰ ਦੇ ਵਿੱਚ ਇੱਕ ਲੜਕੀ ਨੂੰ 6 ਦਿਨ ਰੇਪ ਕੀਤਾ ਫਿਰ ਉਹਦਾ ਕਤਲ ਕਰ ਦਿੱਤਾ ਜਿਨ੍ਹਾਂ ਤੇ ਕਾਰਵਾਈ ਵੀ ਕੋਈ ਨਹੀਂ ਹੋਈ ਤੁਸੀਂ ਉਹਨੂੰ ਬ੍ਰਾਹਮਣ ਕਹਿੰਦੇ ਹੋ ਸਾਡੀ ਸਿੱਖੀ ਸਾਡੀ ਗੁਰਬਾਣੀ ਇਹ ਕਹਿੰਦੀ ਸੋ ਬ੍ਰਾਹਮਣ ਜੋ ਬ੍ਰह्म ਪਿੰਦੇ ਜਿਹਦੇ ਵਿੱਚ ਬ੍ਰह्म ਵਸਿਆ ਜਿਹਦੇ ਵਿੱਚ ਪਰਮਾਤਮਾ ਵਸਿਆ ਤੇ ਸਿੱਖੀ ਤਾਂ ਇੱਕ ਸਿੱਖੀ ਦਾ ਸਿਧਾਂਤ ਹੈ ਜੋ ਸਿੱਖੀ ਦੇ ਸੂਲ ਨੇ ਉਹ ਤਾਂ ਸਦਾ ਹੀ ਸ਼ਿਸ਼ਿਆ ਗੁਰੂ ਦੀ ਮਰਿਆਦਾ ਚ ਰਹਿਣ ਵਾਲਾ ਸਿੱਖਿਆ ਨਾ ਇਹ ਸਿੱਖਿਆ ਤੇ ਨਾ ਉਹ ਬ੍ਰਾਹਮਣ ਨੇ ਇਹਨਾਂ ਦਾ ਕੋਈ ਧਰਮ ਨਹੀਂ ਹੁੰਦਾ ਦਿੰਦਿਆਂ ਦਾ ਇਹਨਾਂ ਚਾਹੀਦਾ ਨਾ ਕਿ ਕਿਸੇ ਧਰਮ ਵਿੱਚ ਨਹੀਂ ਆ ਜਾ ਉਹਦੇ ਦੋਸ਼ ਨੂੰ ਧਿਆਨ ਦਿਓ ਉਹਨੂੰ ਅ ਔਰ ਮੁੱਖ ਮੰਤਰੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਐਸਾ ਕਾਨੂੰਨ ਬਣਾਓ ਕਿ ਉਹਨੂੰ ਫਾਂਸੀ ਹੋਵੇ ਤੁਹਾਨੂੰ ਪਤਾ ਹੈ ਇਦਾਂ ਦੇ ਕੇਸਾਂ ਵਿੱਚ 1-2 ਬੰਦੇ ਨੂੰ ਅਜੇ ਤੱਕ ਫਾਂਸੀ ਹੋਈ ਹੈ ਬਾਕੀਆਂ ਨੂੰ ਕਿਉਂ ਨਹੀਂ ਹੋਈ ਜਦੋਂ ਇੰਦਾਂ ਦੇ ਕੇਸਾਂ ਦੇ ਵਿੱਚ ਪੋਸਕੋ ਦੇ ਵਿੱਚ ਛੋਟੀ ਉਮਰ ਨਾਲ ਬੱਚਿਆਂ ਨਾਲ ਜਿਹੜੇ ਬਲਾਤਕਾਰ ਕਰਕੇ ਕਤਲ ਕਰਦੇ ਆ ਜਦੋਂ ਆਮ ਕਰਕੇ ਸਭ ਨੂੰ ਇਸ ਤਰ੍ਹਾਂ ਦੇ ਕੇਸਾਂ ਵਿੱਚ ਫਾਂਸੀ ਹੋਣ ਲੱਗ ਪਈ ਤੇ ਤਾਂ ਲੋਕ ਡਰਨਗੇ ਜਿਵੇਂ ਅਰਬ ਕੰਟਰੀਆਂ ਦੇ ਵਿੱਚ ਕਾਨੂੰਨ ਆ ਇੱਕ ਵੀਰ ਜੀ ਜਿੱਥੇ ਇੱਕ ਪਾਸੇ ਤਾਂ ਧਰਮ ਵਿਸ਼ੇਸ਼ ਦਾ ਬਾਰ ਬਾਰ ਸਵਾਲ ਹੋ ਰਿਹਾ ਦੂਜੇ ਪਾਸੇ ਉਸ ਕੌਮ ਦੇ ਜਥੇਦਾਰ ਸਰਵੋੱਚ ਜਿਹੜਾ ਤਖਤ ਹੈ ਉਹ ਖੁਦ ਪਰਿਵਾਰ ਦੇ ਨਾਲ ਆ ਕੇ ਇਹ ਗੱਲ ਕਹਿ ਰਹੇ ਕਿ ਅਸੀਂ ਉਹਨਾਂ ਦੇ ਨਾਲ ਖੜੇ ਆ ਇਸ ਚੀਜ਼ ਨੂੰ ਪਰਿਵਾਰ ਕਿਦਾਂ ਦੇਖ ਰਿਹਾ ਦੇਖੋ ਅਸੀਂ ਤਾਂ ਪਹਿਲਾਂ ਹੀ ਅੰਦਰ ਜੋ ਵਾਈਟ ਕੀਤਾ ਉਹਦੇ ਵਿੱਚ ਧੰਨਵਾਦ ਕੀਤਾ ਸਾਨੂੰ ਬੜਾ ਹੌਸਲਾ ਮਿਲਿਆ ਸਾਡੇ ਇਹ ਕਹਿੰਦੇ ਜੇ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ ਬੱਚੀ ਨੂੰ ਫਾਂਸੀ ਨਹੀਂ ਹੁੰਦੀ ਤਾਂ ਅਸੀਂ ਭਾਵੇਂ ਸੜਕਾਂ ਤੇ ਆਣਾ ਪਵੇ ਹਰ ਵੇਲੇ ਬੱਚੀ ਦੇ ਨਾਲ ਉਸ ਪਰਿਵਾਰ ਦੇ ਨਾਲ ਸਾਡੇ ਪਰਿਵਾਰ ਨਾਲ ਖੜਨਗੇ ਜੇ ਸਰ ਜੀ ਜੇ ਸਰ ਸਾਹਿਬ ਇੱਕ ਗੱਲ ਦੱਸੋ ਵੀ ਬਹੁਤ ਗੱਲਾਂ ਸ਼